ਇੱਕ ਰੈਨੋਵੇਟ ਕੀਤਾ ਹੋਇਆ ਘਰ ਲੈ ਕੇ ਆਇਆ ਤੁਹਾਡੇ ਵਾਸਤੇ ਦੋਸਤ। ਅਗਰ ਤੁਸੀਂ ਵੀ ਆਪਣਾ ਘਰ ਰੈਨੋਵੇਟ ਕਰਾਉਣਾ ਚਾਹੁੰਦੇ ਹੋ, ਇਦੋਂ ਵਧੀਆ, ਇਸ ਤੋਂ ਵਧੀਆ ਬੈਸਟ ਕੋਈ ਤੁਹਾਡੇ ਵਾਸਤੇ ਚੋਇਸ ਨਹੀਂ ਹੋ ਸਕਦੀ। ਆਪਾਂ ਅੰਦਰ ਤੋਂ ਸਾਰਾ ਦਿਖਾਵਾਂਗੇ। ਨਵਾਂ ਕਿੰਨਾ ਕੁ ਜੋੜਿਆ ਵੀਰੇ?
ਨਵਾਂ ਜੀ ਆਪਾਂ ਹਜ਼ਾਰ ਬਾਰਾਂ ਸੌ ਵਾਂਗੂ ਜੁੜ ਗਈ। ਪਹਿਲਾਂ ਆਪਣਾ ਜੇ ਮਾਲਵੇ ਘਰ ਹੁੰਦੇ ਵੀ ਚਾਰ ਕਮਰੇ ਪਿੱਛੇ ਤੇ ਇੱਕ ਮੂਹਰੇ ਬਰਾਂਡਾ।
ਠੀਕ ਹੈ। ਕਲਰ ਕੰਬੀਨੇਸ਼ਨ ਹੈ ਜਿਹੜਾ ਬਹੁਤ ਸੋਹਣਾ ਰੱਖਿਆ ਤੁਸੀਂ। ਤੁਸੀਂ ਸਿੰਪਲ ਸੋਬਰ ਵਾਈਟ ਕਲਰ ਰੱਖਿਆ ਜੀ।
ਧੰਨਵਾਦ ਜੀ। ਦੋ ਤਿੰਨ ਆਪਸ਼ਨ ਦਿਖਾਈਆਂ ਸੀ, ਪਰ ਸਾਨੂੰ ਸਭ ਤੋਂ ਵੱਧ ਪਸੰਦ ਇਹ ਪਹਿਲੀ ਵਾਰ 'ਚ ਇਹ ਪਸੰਦ ਆ ਗਈ ਸੀ।
ਇਹਦਾ ਬਈ ਜਿਹੜੀ ਬਾਹਰਲੀ ਲੁੱਕ ਹੈ ਹਨਾ, ਇੱਕ ਆਪਾਂ ਸੋਚਦੇ ਹੁੰਦੇ ਆ ਬਾਈ, ਹਰ ਇੱਕ ਬੰਦਾ ਸੋਚਦਾ ਵੀ ਯਾਰ ਆਪਾਂ ਉੱਪਰ ਵੀ ਏਰੀਆ ਕੁਛ ਨਾ ਕੁਛ ਇੱਕ ਅੱਧਾ ਰੂਮ ਬਣਾਵਾਂਗੇ।
ਜੀ ਜੀ।
ਤੁਹਾਡੇ ਬਾਈ ਦਿਮਾਗ ਦੇ ਵਿੱਚ ਇਹ ਸੀਗਾ ਵੀ ਵੀ ਤੁਸੀਂ ਉਹ ਸੋਚਿਆ ਵੀ ਬਾਹਰ ਉੱਪਰ ਬਣਾਈਏ ਜਾਂ ਨਾ ਬਣਾਈਏ? ਉਹ ਆਪਸ਼ਨ ਮੰਨ ਕੇ ਚਲੋ ਤੁਹਾਨੂੰ ਇੱਕ ਡਿਜ਼ਾਈਨਰ ਦਿੱਤੀ ਜਾਂ ਤੁਹਾਡਾ ਪਹਿਲਾਂ ਹੀ ਵਿਚਾਰ ਸੀਗਾ?
ਇੱਕ ਆਪਣਾ ਉਹੀ ਆਪਣੇ ਵੀ ਚਾਰ ਕਮਰੇ ਪਹਿਲਾਂ ਸੀਗੇ ਤੇ ਵੀ ਇੱਕ ਆਪਾਂ ਰਸੋਈ ਚਾਹੀਦੀ ਸੀ, ਇੱਕ ਆਪਾਂ ਨੂੰ ਕਮਰਾ, ਪੰਜ ਕਮਰੇ ਆਪਣੇ ਥੱਲੇ ਹੀ ਹੋ ਗਏ ਤਾਂ ਉੱਪਰ ਦਾ ਤਾਂ ਲੋੜ ਹੀ ਨਹੀਂ ਜਮੀ।
ਜੀ ਬਾਈ। ਠੀਕ, ਹਾਂਜੀ ਹਾਂ,
ਤੇ ਇੱਕ ਐ ਥੱਲੇ ਸਾਰਾ ਪਰਿਵਾਰ ਇਕੱਠਾ ਰਹਿੰਦਾ ਈ, ਨਹੀਂ ਦੋ ਉੱਤੇ ਵਗ ਗਏ, ਤਿੰਨ ਥੱਲੇ ਹੋ, ਕਿਉਂਕਿ ਉੱਤਲਾ ਵਰਤਣਾ ਹੀ ਪੈਂਦਾ, ਨਹੀਂ ਫਿਰ ਸਫਾਈ ਕਰਨੀ।
ਠੀਕ ਹੈ ਬਾਈ। ਹਾਂ ਹਾਂ ਬਿਲਕੁਲ। ਇੱਕ ਇੱਕ ਬਾਈ ਹਾਂ, ਨਾਲੇ ਸਫਾਈ ਔਖੀ ਤੇ ਨਾਲੇ ਕਹਿੰਦਾ ਉਹ ਤਾਂ ਜਿਹੜੀ ਲੁੱਕ ਹੈ ਸਿੰਗਲ ਪੋਰਸ਼ਨ ਦੀ ਬਹੁਤ ਸੋਹਣੀ ਆਈ ਹੈ ਸਾਹਮਣੇ।
ਜੀ।
ਇੱਕ ਰੈਨੋਵੇਟ ਕੀਤਾ ਹੋਇਆ ਘਰ ਲੈ ਕੇ ਆਇਆ ਤੁਹਾਡੇ ਵਾਸਤੇ ਦੋਸਤੋ। ਅੱਜ ਤੁਹਾਡੇ ਵਾਸਤੇ ਕੋਠੀਆਂ ਲੈ ਕੇ ਆਉਣੇ ਆ, ਤੁਸੀਂ ਦੇਖ ਚੁੱਕੇ ਦੇਖ ਰਹੇ ਹੋ ਬਾਹਰੋਂ ਤੇ ਆਪਣੇ ਬੈਕ ਸਾਈਡ ਦੇ ਉੱਤੇ ਬਹੁਤ ਸੋਹਣਾ ਘਰ ਹੈ। ਬਾਈ ਹੋਰੀ ਘਰ ਦੇ ਮਾਲਕ ਨੇ, ਬਾਈ ਹੋਰੀ ਨਾਲ ਆਪਾਂ ਗੱਲਬਾਤ ਕਰਾਂਗੇ। ਤੇ ਇਹ ਰੈਨੋਵੇਟ ਕਰਵਾਇਆ ਹੋਇਆ ਘਰ ਹੈ ਜੀ। ਪਹਿਲਾਂ ਕੁਛ ਏਰੀਆ ਸੀਗਾ, ਉਹਦੇ 'ਚ ਕੁਛ ਨਾ ਕੁਛ ਏਰੀਆ ਐਡ ਕੀਤਾ। ਤੇ ਅਗਰ ਤੁਸੀਂ ਵੀ ਆਪਣਾ ਘਰ ਰੈਨੋਵੇਟ ਕਰਾਉਣਾ ਚਾਹੁੰਦੇ ਹੋ, ਇਦੋਂ ਵਧੀਆ, ਇਸ ਤੋਂ ਵਧੀਆ ਬੈਸਟ ਕੋਈ ਤੁਹਾਡੇ ਵਾਸਤੇ ਚੋਇਸ ਨਹੀਂ ਹੋ ਸਕਦੀ। ਆਪਾਂ ਅੰਦਰ ਤੋਂ ਸਾਰਾ ਦਿਖਾਵਾਂਗੇ। ਬਹੁਤ ਸੋਹਣੀ ਲੁੱਕ ਆ ਰਹੀ ਹੈ ਬਾਹਰੋਂ, ਇੰਨੀ ਸੋਹਣਾ ਅੰਦਰ ਤੋਂ ਜਿੰਨਾ ਏਰੀਆ ਐਡ ਕੀਤਾ ਉਹਦੇ ਬਾਰੇ ਵੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ ਆਪਾਂ ਕਿਹੜੇ ਪਿੰਡ ਖੜੇ ਹਾਂ ਜੀ, ਆਪਣਾ ਏਰੀਆ ਤੇ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਮੇਰਾ ਨਾਮ ਹੈ ਰਾਜ ਕੁਮਾਰ ਤੇ ਬੱਪਿਆਂ ਪਿੰਡ ਖੜਿਆ, ਜ਼ਿਲ੍ਹਾ ਮਾਨਸਾ।
ਠੀਕ ਹੈ ਵੀਰੇ। ਤੇ ਬਾਈ ਜੀ ਆਪਾਂ ਘਰ ਦੇ ਅੰਦਰ ਚੱਲਾਂਗੇ।
ਜੀ
ਪਹਿਲਾਂ ਤਾਂ ਆਪਾਂ ਨੂੰ ਸਟਾਰਟਿੰਗ ਦੇ ਵਿੱਚ ਇਹ ਜ਼ਰੂਰ ਦੱਸੋ ਜੀ ਵੀ ਆਪਾਂ ਘਰ ਰੈਨੋਵੇਟ ਕਰਵਾਇਆ।
ਜੀ।
ਰੈਨੋਵੇਟ ਮਤਲਬ ਇਹਦੇ 'ਚ ਬਾਈ ਪਹਿਲਾਂ ਦਾ ਕੁਛ ਏਰੀਆ ਸੀ, ਕੁਛ ਏਰੀਆ ਨਵਾਂ ਜੋੜਿਆ।
ਹਾਂਜੀ।
ਨਵਾਂ ਕਿੰਨਾ ਕੁ ਜੋੜਿਆ ਵੀਰੇ?
ਨਵਾਂ ਜੀ ਆਪਾਂ ਹਜ਼ਾਰ ਬਾਰਾਂ ਸੌ ਵਾਂਗੂ ਜੁੜ ਗਏ।
ਹਜ਼ਾਰ ਬਾਰਾਂ ਸੌ ਵਾਂਗੂ ਨਵਾਂ ਜੋੜਿਆ।
ਜੀ।
ਪਹਿਲਾਂ ਬਾਈ ਕਿੱਦਾਂ ਦਾ ਸੀਗਾ ਘਰ?
ਪਹਿਲਾਂ ਆਪਣਾ ਜੇ ਮਾਲਵੇ ਘਰ ਹੁੰਦੇ ਵੀ ਚਾਰ ਕਮਰੇ ਪਿੱਛੇ ਤੇ ਇੱਕ ਮੂਹਰੇ ਬਰਾਂਡਾ, ਤੇ ਜਿਵੇਂ ਚਾਚਾ ਜੀ ਦਾ ਘਰ ਇਕੱਠੇ ਹੀ ਬਣੇ ਸੀ ਸਾਰੇ ਨੱਬੇ ਬਾਨਵੇਂ ਜੀ।
ਠੀਕ ਹੈ, ਠੀਕ ਹੈ। ਅੱਛਾ, ਜਿੱਦਾਂ ਉਹ ਬਾਈ ਉਹ ਹਜੇ ਰੈਨੋਵੇਟ ਮੰਨ ਲਓ ਰੈਨੋਵੇਟ ਕਰਨਾ ਜਾਂ ਕਿਵੇਂ ਵੀ, ਉਹ ਉਧਰ ਚਾਚਾ ਜੀ ਦਾ ਘਰ ਆਪਾਂ ਤੁਹਾਨੂੰ ਇਦਾਂ ਦਿਖਾਇਆ ਵੀ ਉਦਾਂ ਸੀਗਾ, ਚਾਰੇ ਘਰ ਇੱਕੋ ਜਿਹੇ।
ਜੀ
ਤੇ ਇਹ ਤੁਸੀਂ ਏਰੀਆ ਕੁਛ ਐਡ ਕੀਤਾ ਬਾਈ, ਬਾਹਰਲੇ ਪਾਸੇ ਤੁਸੀਂ ਫਰੰਟ ਐਲੀਵੇਸ਼ਨ ਦੇਖ ਚੁੱਕੇ ਹੋ। ਤੇ ਆਪਾਂ ਹੁਣ ਅੰਦਰ ਚੱਲਾਂਗੇ ਬਾਈ ਹਨਾ।
ਜੀ।
ਤੇ ਇੱਕ ਬਾਈ ਕਲਰ ਕੰਬੀਨੇਸ਼ਨ ਹੈ ਜਿਹੜਾ ਬਹੁਤ ਸੋਹਣਾ ਰੱਖਿਆ ਤੁਸੀਂ। ਤੁਸੀਂ ਸਿੰਪਲ ਸੋਬਰ ਵਾਈਟ ਕਲਰ ਰੱਖਿਆ ਤੇ ਉਹਦੇ 'ਚ ਬਾਈ ਜਿਹੜਾ ਡੋਰਸ ਦਾ ਤੁਹਾਡਾ ਇਹ ਇਹ ਬਾਈ ਤੁਹਾਡੀ ਚੋਇਸ ਸੀਗੀ ਜਿਹੜੀ ਇਹ ਡਿਜ਼ਾਈਨ ਦੇ ਵਿੱਚ ਤੁਸੀਂ ਕਹਿ ਕੇ ਕਢਵਾਈ ਜਾਂ ਡਿਜ਼ਾਈਨਰ ਨੇ ਤੁਹਾਨੂੰ ਇਦਾਂ ਹੀ ਬਣਾ ਕੇ ਦਿੱਤਾ ਸੀ?
ਧੰਨਵਾਦ ਜੀ। ਇਹ ਉਹਨਾਂ ਨੇ ਐਂ ਵੀ ਬਣਾ ਕੇ ਦਿੱਤੇ, ਦੋ ਤਿੰਨ ਆਪਸ਼ਨ ਦਿਖਾਈਆਂ ਸੀ, ਪਰ ਸਾਨੂੰ ਸਭ ਤੋਂ ਵੱਧ ਪਸੰਦ ਇਹ ਪਹਿਲੀ ਵਾਰ 'ਚ ਇਹ ਪਸੰਦ ਆ ਗਈ ਸੀ।
ਜੀ ਠੀਕ ਹੈ ਜੀ। ਵੀ ਜਿਹੜੀ ਲੁੱਕ ਦੇਤੀ ਵੀ ਤੁਹਾਡਾ ਫਰੰਟ ਇਦਾਂ ਦਾ ਬਣ ਜਾਣਾ।
ਜੀ ਜੀ ਜੀ।
ਤੇ ਬਾਈ ਬਹੁਤ ਪਿਆਰਾ ਫਰੰਟ ਬਣਿਆ।
ਧੰਨਵਾਦ ਜੀ।
ਤੇ ਇਦਾਂ ਦਾ ਡਿਜ਼ਾਈਨ ਕਿਉਂ ਪਹਿਲੀ ਵਾਰੀ ਤਾਂ ਪਸੰਦ ਨਾ ਆਉਣ ਵਾਲੀ ਤਾਂ ਗੱਲ ਹੀ ਨਹੀਂ ਕੋਈ, ਤੁਹਾਡੇ ਪਹਿਲੀ ਵਾਰੀ ਪਸੰਦ ਆ ਗਿਆ।
ਜੀ।
ਤੇ ਆਪਾਂ ਦੋਸਤੋ ਸਾਰੇ ਡਿਜ਼ਾਈਨ ਦੇ ਉੱਤੇ ਗੱਲਬਾਤ ਕਰਾਂਗੇ ਬਾਈ ਨਾਲ, ਤੇ ਕੀ ਕੁਛ ਇਹਦੇ 'ਚ ਨਵਾਂ ਐਡ ਕੀਤਾ, ਕਿੰਨੇ ਕਿੰਨੇ ਖੁੱਲੇ ਰੂਮ ਜੋੜੇ ਆ ਜਾਂ ਕੀ ਕੁਛ ਵੀ ਇਹਦੇ 'ਚ ਨਵਾਂ ਜੋੜਿਆ, ਕਿੰਨਾ ਖੁੱਲਾ ਉਹ ਕਿੰਨਾ ਏਰੀਆ। ਤੇ ਆਪਾਂ ਸਾਰੀ ਗੱਲ ਬਾਈ ਉਹਨਾਂ ਨੇ ਵੈਸੇ ਆਪਾਂ ਨੂੰ ਮੋਟੇ ਤੌਰ ਤੇ ਦੱਸਤਾ ਵੀ ਹਜ਼ਾਰ ਬਾਰਾਂ ਸੌ ਏਰੀਆ ਆਪਾਂ ਨਵਾਂ ਜੋੜਿਆ ਜੀ।
ਜੀ।
ਤੇ ਹੁਣ ਬਾਈ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਤੇ ਇਹਦਾ ਬਾਈ ਜਿਹੜੀ ਬਾਹਰਲੀ ਲੁੱਕ ਹੈ ਹਨਾ, ਇੱਕ ਆਪਾਂ ਸੋਚਦੇ ਹੁੰਦੇ ਆ ਬਾਈ, ਹਰ ਇੱਕ ਬੰਦਾ ਸੋਚਦਾ ਵੀ ਯਾਰ ਆਪਾਂ ਉੱਪਰ ਵੀ ਏਰੀਆ ਕੁਛ ਨਾ ਕੁਛ ਇੱਕ ਅੱਧਾ ਰੂਮ ਬਣਾਵਾਂਗੇ।
ਜੀ।
ਜੀ।
ਤੁਹਾਡੇ ਬਾਈ ਦਿਮਾਗ ਦੇ ਵਿੱਚ ਇਹ ਸੀਗਾ ਵੀ ਵੀ ਤੁਸੀਂ ਉਹ ਸੋਚਿਆ ਵੀ ਬਾਹਰ ਉੱਪਰ ਬਣਾਈਏ ਜਾਂ ਨਾ ਬਣਾਈਏ, ਉਹ ਆਪਸ਼ਨ ਮੰਨ ਕੇ ਚਲੋ ਤੁਹਾਨੂੰ ਇੱਕ ਡਿਜ਼ਾਈਨਰ ਦਿੱਤੀ ਜਾਂ ਤੁਹਾਡਾ ਪਹਿਲਾਂ ਹੀ ਵਿਚਾਰ ਸੀਗਾ?
ਇੱਕ ਆਪਣਾ ਉਹੀ ਆਪਣੇ ਵੀ ਚਾਰ ਕਮਰੇ ਪਹਿਲਾਂ ਸੀਗੇ ਤੇ ਵੀ ਇੱਕ ਆਪਾਂ ਰਸੋਈ ਚਾਹੀਦੀ ਸੀ, ਇੱਕ ਆਪਾਂ ਨੂੰ ਕਮਰਾ, ਪੰਜ ਕਮਰੇ ਆਪਣੇ ਥੱਲੇ ਹੀ ਹੋ ਗਏ, ਤਾਂ ਉੱਪਰ ਦਾ ਤਾਂ ਲੋੜ ਹੀ ਨਹੀਂ ਜਮੀ।
ਜੀ ਬਾਈ। ਠੀਕ, ਹਾਂਜੀ ਹਾਂ,
ਤੇ ਇੱਕ ਐਂ ਥੱਲੇ ਸਾਰਾ ਪਰਿਵਾਰ ਇਕੱਠਾ ਰਹਿੰਦਾ ਈ, ਨਹੀਂ ਦੋ ਉੱਤੇ ਵਗ ਗਏ, ਤਿੰਨ ਥੱਲੇ ਹੋ, ਕਿਉਂਕਿ ਉੱਤਲਾ ਵਰਤਣਾ ਹੀ ਪੈਂਦਾ, ਨਹੀਂ ਫਿਰ ਸਫਾਈ ਕਰਨੀ।
ਠੀਕ ਹੈ ਬਾਈ। ਹਾਂ ਹਾਂ ਬਿਲਕੁਲ। ਇੱਕ ਇੱਕ ਬਾਈ ਹਾਂ, ਨਾਲੇ ਸਫਾਈ ਔਖੀ ਤੇ ਨਾਲੇ ਕਹਿੰਦਾ ਉਹ ਤਾਂ ਜਿਹੜੀ ਲੁੱਕ ਹੈ ਸਿੰਗਲ ਪੋਰਸ਼ਨ ਦੀ ਬਹੁਤ ਸੋਹਣੀ ਆਈ ਹੈ ਸਾਹਮਣੇ, ਤੇ ਜਿਹੜਾ ਏਰੀਆ ਤੁਸੀਂ ਜੋੜਨਾ ਸੀ ਉਹਨਾਂ ਕੁ ਤੁਹਾਨੂੰ ਜੋੜ ਕੇ ਉਹ ਵੀ ਖੁੱਲ੍ਹਾ ਹੈ, ਵਰਤੋਂ ਵਾਸਤੇ ਪਹਿਲਾਂ ਵਾਲੇ ਕੰਮ ਰਹਿ ਗਏ।
ਜੀ। ਜੀ। ਹਾਂਜੀ ਹਾਂਜੀ।
ਤੇ ਦੋਸਤੋ ਆਪਾਂ ਇੱਕ ਗੱਲ ਦੱਸਦੀ ਹੈ ਵੀ ਆਪਾਂ ਅੰਦਰ ਜਾਣ ਤੋਂ ਪਹਿਲਾਂ ਜਿਹੜੇ ਜਿਹੜੇ ਭਰਾ ਕੋਈ ਵੀ ਬੰਦਾ ਘਰ ਢਾਹ ਕੇ ਬਣਾਉਣਾ ਚਾਹੁੰਦਾ ਜਾਂ ਘਰ ਮੰਨ ਕੇ ਚਲੋ ਜਦੋਂ ਆਪਾਂ ਘਰ ਬਣਾਉਣ ਦੀ ਸੋਚਦੇ ਹਾਂ, ਇੱਕ ਵਾਰੀ ਆਪਦਾ ਪਹਿਲਾਂ ਵਾਲਾ ਘਰ ਹੈ ਜਿਹੜਾ ਇੱਕ ਡਿਜ਼ਾਈਨਰ ਨੂੰ ਜਾਂ ਇੱਕ ਚੰਗੇ ਮਿਸਤਰੀ ਨੂੰ ਸੱਦ ਕੇ ਤੁਸੀਂ ਦਿਖਾਓ, ਉਹਦੀਆਂ ਛੱਤਾਂ ਵਗੈਰਾ ਵਧੀਆ ਪਈਆਂ ਨੇ। ਤੇ ਬਾਕੀ ਬਾਈ ਜੇ ਕੋਈ ਛੱਤ ਵਗੈਰਾ 'ਚ ਕੋਈ ਕਰੈਕ ਨਹੀਂ ਹੈਗਾ, ਕਿਸੇ ਕੰਧ ਕੰਧ ਵਗੈਰਾ ਸਾਰਾ ਕੁਛ ਓਕੇ ਆ, ਤਾਂ ਤੁਸੀਂ ਐਦਾਂ ਦਾ ਡਿਜ਼ਾਈਨ ਰੈਨੋਵੇਟ ਕਰ ਸਕਦੇ ਹੋ, ਤੁਹਾਡਾ ਵੀ ਘਰ ਇਦਾਂ ਦਾ ਬਣ ਸਕਦਾ। ਕੁਛ ਕੁ ਏਰੀਆ ਨਵਾਂ ਐਡ ਕਰਨ ਦੀ ਲੋੜ ਹੈ। ਬਾਈ ਉਹਨਾਂ ਨੇ ਤਾਂ ਹਜ਼ਾਰ ਬਾਰਾਂ ਸੌ ਕੀਤਾ, ਤੁਸੀਂ ਇਦੋਂ ਘੱਟ ਵੀ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਦਿਖਾਵਾਂਗੇ ਅੰਦਰੋਂ ਬਾਈ ਉਹਨਾਂ ਨੇ ਖੁੱਲ੍ਹਾ ਰੱਖਿਆ ਸੀ ਕਾਫੀ ਘਰ ਹਨਾ, ਤੇ ਜਿਹੜਾ ਏਰੀਆ ਐਡ ਕੀਤਾ ਬਾਈ ਉਹਦੇ 'ਚ ਜੇ ਘਟਾਉਣਾ ਹੁੰਦਾ ਸੌ ਦੋ ਸੌ ਹੋਰ ਘਟ ਜਾਂਦਾ ਹਨਾ, ਛੋਟਾ ਰੱਖਣੇ ਹੁੰਦੇ ਜੇ।
ਹਾਂਜੀ ਹਾਂਜੀ। ਜੀ ਜੀ।
ਤੇ ਬਾਈ ਇੱਥੋਂ ਆਪਾਂ ਗੱਲਬਾਤ ਕਰਾਂਗੇ ਸਟਾਰਟ ਦੇ ਵਿੱਚ, ਜਿਵੇਂ ਬਾਈ ਆਹ ਡੋਰ ਨੇ, ਇਹ ਕਾਹਦੇ ਲਾਏ ਆ ਬਾਈ ਆਪਾਂ?
ਇਹ ਜੀ ਵੈਸੇ ਤਾਂ ਆਪਾਂ ਵੈਸੇ ਸਾਗਵਾਨ ਟਾਹਲੀ ਸਾਰੇ ਲਾਉਂਦੇ ਆਪਾਂ ਨਾ, ਸਿਉਂਕ ਦੀ ਵੀ ਦਿੱਕਤ ਬਹੁਤ ਆਪਣੀ, ਤਾਂ ਆਪਾਂ ਫਿਰ ਸਿਉਂਕ ਵਾਲਾ ਬੋਰਡ ਬਣਵਾ ਕੇ ਆਪਣੇ ਚਾਰ ਬਾਈ ਅੱਠ ਦਾ, ਉਹਦੇ ਨਾਲ ਗ੍ਰੀਨ ਬੋਰਡ ਦਾ ਡਿਜ਼ਾਈਨ ਪਵਾਇਆ, ਕਿਉਂਕਿ ਇਹਦੀ ਗਾਰੰਟੀ ਵੀ ਤੀਹ ਸਾਲ ਸਿਉਂਕ ਨਹੀਂ ਪੈਂਦੀ ਇਹਨੂੰ।
ਅੱਛਾ ਬਾਈ, ਅੱਛਾ ਇਹ ਬੋਰਡ ਨੂੰ, ਤੇ ਜੇ ਆਪਾਂ ਲੱਕੜ ਲਾਉਂਦੇ ਖੇਤ 'ਚ ਘਰ ਹੈ ਤਾਂ ਉਹਦੀ ਪਰੇਸ਼ਾਨੀ ਆਉਣੀ ਸੀ ਆਪਾਂ।
ਜੀ। ਹਾਂ, ਲੱਕੜ ਆਪਣੇ ਖੜਦੀ ਨਹੀਂ ਕਿਉਂਕਿ ਸਾਰਾ।
ਹਾਂ ਸਮਝ ਗਏ ਵੀਰੇ, ਕੋਈ ਵੀ ਲੱਕੜ ਲਾ ਦਿੰਦੇ ਇੱਥੇ ਸਿਉਂਕ ਪੈਣੀ ਪੈਣੀ ਸੀਗੀ ਉਹਨੂੰ ਹਨਾ।
ਜੀ।
ਤੁਸੀਂ ਇਹ ਚੀਜ਼ ਦੇਖੀ ਵੀ ਆਪਾਂ ਬੋਰਡ ਚੰਗਾ ਲਾ ਦਿਓ ਉੱਪਰ, ਮੰਨ ਕੇ ਚਲੋ ਉਹਦੇ 'ਚ ਜਿਹੜਾ ਵੀ ਆਪਾਂ ਪਾਲਿਸ਼ ਵਗੈਰਾ ਦਾ ਉਹ ਉੱਦਾਂ ਕਰ ਦਿਓ ਹਨਾ, ਕਲਰ ਵਗੈਰਾ ਕਰਕੇ ਬਹੁਤ ਸੋਹਣਾ ਕੰਬੀਨੇਸ਼ਨ ਆ ਬਾਈ।
ਹਾਂ ਜੀ।
ਇੱਕ ਅਲੱਗ ਜਿਹੇ ਕਲਰ ਦੇ ਬਾਈ ਉਹਨਾਂ ਨੇ ਡਿਜ਼ਾਈਨ ਕਰਵਾਏ ਨੇ ਗੇਟ, ਤੇ ਡਿਜ਼ਾਈਨ ਬਹੁਤ ਸੋਹਣਾ ਬਣਿਆ ਬਾਈ ਹਨਾ।
ਧੰਨਵਾਦ।
ਘਰੇ ਹੀ ਕਰਵਾ ਲਿਆ ਬਾਈ ਕੰਮ ਸਾਰਾ?
ਹਾਂਜੀ, ਇੱਥੇ ਤਿਆਰ ਕਰਵਾਇਆ ਘਰ।
ਠੀਕ ਹੈ ਬਾਈ, ਠੀਕ ਹੈ। ਤੇ ਆਪਾਂ ਅੰਦਰ ਆ ਗਏ ਜੀ। ਤੇ ਦੋਸਤੋ ਹੁਣ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ, ਆਪਾਂ ਤੁਹਾਨੂੰ ਦਿਖਾਉਣੇ ਆ ਏਰੀਆ ਬਾਈ ਹੋਰਾਂ ਨੇ ਕਿਹੜਾ ਨਵਾਂ ਜੋੜਿਆ ਤੇ ਕਿਹੜਾ ਸੀਗਾ ਪਹਿਲਾਂ ਜੀ। ਇਹਦੇ 'ਚ ਕੀ ਕੀ ਬੈਸਟ ਆਪਸ਼ਨ ਰੱਖੀ ਹੈ ਬਾਈ ਹੋਰਾਂ ਨੇ, ਜਿਹੜੀ ਜਿਹੜੀ ਆਪਾਂ ਆਪਣੇ ਘਰ ਦੇ ਵਿੱਚ ਰੱਖ ਸਕਦੇ ਹਾਂ, ਉਹ ਬਾਈ ਹੋਰਾਂ ਤੋਂ ਜਾਣਾਂਗੇ ਆਪਾਂ। ਬਾਈ ਹੁਣ ਆਪਾਂ ਲੋਬੀ 'ਚ ਆ ਗਏ ਨਾ, ਇੱਥੋਂ ਬਾਈ ਸਾਨੂੰ ਖੜ ਕੇ ਇੱਕ ਵਾਰੀ ਜ਼ਰੂਰ ਦੱਸੋ ਕਿਹੜਾ ਏਰੀਆ ਨਵਾਂ ਹੈ, ਕਿਹੜਾ ਏਰੀਆ ਪੁਰਾਣਾ ਹੈ।
ਜੀ। ਇਹ ਜੀ ਆਪਣਾ ਪੁਰਾਣਾ ਘਰ ਹੈ, ਆਹ ਬਾਦਰਾ ਸੀਗਾ।
ਅੱਛਾ ਇੱਥੇ ਬਾਦਰਾ ਸੀ,
ਹਾਂ, ਉੱਪਰ ਇਹ ਆਪਾਂ ਡਾਊਨ ਸੀਲਿੰਗ ਚ ਕਵਰ ਕਰਵਾਤਾ ਨਾਲ।
ਠੀਕ ਹੈ ਬਾਈ।
ਜੀ।
ਤੇ ਇਹ ਪਹਿਲਾਂ ਵਾਲੇ ਹੋ ਗਏ ਕਮਰੇ, ਇਹ ਨਵਾਂ ਏਰੀਆ, ਇੱਧਰ ਵੀ ਨਵਾਂ, ਆਹ ਨਵਾਂ ਆ ਗਿਆ। ਤੇ ਇੱਥੇ ਬਾਈ ਫਿਰ ਇੱਕ ਆਪਾਂ ਰੋਸ਼ਨੀ ਦੀ ਗੱਲ ਕਰੀਏ, ਜਿਵੇਂ ਤੁਸੀਂ ਬਹੁਤ ਵਧੀਆ ਇੱਕ ਆਪਸ਼ਨ ਰੱਖੀ ਹੈ ਇਹ ਡਿਜ਼ਾਈਨ ਦੇ ਵਿੱਚ, ਤੁਸੀਂ ਰੋਸ਼ਨੀ ਵਾਸਤੇ ਪਹਿਲਾਂ ਹੀ ਕਹਿੰਦਾ ਸੀ ਬਾਈ ਨੂੰ ਵੀ ਡਿਜ਼ਾਈਨ 'ਚ ਰੱਖ ਦਿਓ ਵੀ ਪੈਣੀ ਚਾਹੀਦੀ ਹੈ ਲਾਈਟ।
ਹਾਂਜੀ ਜੀ, ਕਿਉਂਕਿ ਹਾਂਜੀ, ਕਿਉਂਕਿ ਆਪਣਾ ਧੁੱਪ ਫਿਰ ਅੰਦਰ ਹਨੇਰਾ ਬਹੁਤ ਹੋ ਰਿਹਾ, ਪੌੜੀਆਂ ਆਪਾਂ ਬਾਹਰ ਦੀ ਕਰਵਾ ਰਹੇ ਹਾਂ, ਤਾਂ ਕਰਕੇ ਫਿਰ ਇੱਥੇ ਧੁੱਪ ਦਾ ਜ਼ਰੂਰ ਰੱਖਿਆ ਆਪਾਂ ਨੇ ਪ੍ਰੋਵੀਜ਼ਨ।
ਠੀਕ ਹੈ, ਠੀਕ ਹੈ ਬਾਈ। ਆਹ ਦੇਖੋ ਉੱਪਰ ਬਾਈ ਸ਼ੀਸ਼ਾ ਲੱਗਿਆ ਹੋਇਆ ਤੇ ਬਾਈ ਬਹੁਤ ਸੋਹਣੀ।
ਹਾਂਜੀ, ਸ਼ੀਸ਼ੇ।
ਕੱਲ ਨੂੰ ਬਾਈ ਜੇ ਤੁਸੀਂ ਮੈਂ ਕਹਿੰਦਾ ਇੱਥੇ ਜੇ ਯੂਜ਼ ਕਰਨਾ ਹੋਵੇ, ਇਹਦੇ 'ਚ ਇੱਕ ਝੂਮਰ ਜਿੱਦਾਂ ਲੱਗ ਜਾਣ ਉਹ ਵੀ ਲੱਗ ਜਾਣ, ਲੱਗ ਸਕਦੇ ਦੋਨਾਂ ਨੂੰ, ਬਹੁਤ ਸੋਹਣੀ ਲੁੱਕ ਆਊਗੀ।
ਹਾਂਜੀ ਹਾਂਜੀ। ਜੀ ਜੀ।
ਤੇ ਇੱਧਰ ਡਾਊਨ ਸੀਲਿੰਗ ਹੋ ਗਈ ਬਾਈ, ਬਹੁਤ ਸੋਹਣੀ ਕਰਵਾਈ ਹੋਈ ਹੈ। ਇਹ ਲੌਬੀ ਦਾ ਏਰੀਆ ਨਵਾਂ ਜੋੜਿਆ। ਤੇ ਬਾਈ ਕਿਚਨ ਦਿਖਾਈਏ, ਜਿਹੜਾ ਤੁਸੀਂ ਕਹਿੰਦੇ ਬਾਈ ਇੱਕ ਤਾਂ ਆਪਸ਼ਨ ਚਾਹੀਦੀ ਸੀ ਆਪਾਂ ਨੂੰ ਕਿਚਨ ਦੀ ਹੈ, ਇੱਕ ਲੌਬੀ ਦੀ ਹੈ।
ਜੀ।
ਤੇ ਕਿਚਨ ਦਾ ਏਰੀਆ ਦੇਖੋ ਜੀ, ਕਿਚਨ ਦਾ ਏਰੀਆ ਕਿੰਨਾ ਕੁ ਬਾਈ ਇਹ ਚੌੜਾ?
ਇਹ ਆਪਣੇ ਇੱਕੀ ਬਾਏ ਪੰਦਰਾਂ ਹੋ ਗਏ।
ਇੱਕੀ ਬਾਏ ਪੰਦਰਾਂ ਬਾਈ। ਕਿਚਨ ਬਹੁਤ ਘੱਟ ਆਪਾਂ ਦੇਖਦੇ ਹਾਂ।
ਤੇ ਬਾਈ ਹੋਰਾਂ ਦਾ ਸੋਚ ਸੀਗੀ ਵੀ ਆਪਾਂ ਜੇ ਪਹਿਲਾਂ ਵਾਲਾ ਘਰ ਸਾਰਾ ਰੱਖਣਾ ਹੀ ਰੱਖਣਾ, ਹਜ਼ਾਰ ਬਾਰਾਂ ਸੌ ਜੋੜਾਂਗੇ ਏਰੀਆ, ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਪਰ ਉਹ ਖੁੱਲੀ ਬਣਾਉਣੀ ਹੈ। ਤੇ ਹੁਣ ਆਪਾਂ ਇੱਥੋਂ ਦਿਖਾਉਂਦੇ ਆ ਕਿਚਨ, ਬਾਈ ਹੋਰਾਂ ਨੇ ਤਿਆਰ ਕਰਵਾਈ ਹੋਈ ਹੈ ਬਹੁਤ ਸੋਹਣੇ ਤਰੀਕੇ ਨਾਲ। ਤੇ ਬਾਈ ਕਿਚਨ ਦੇ ਵਿੱਚ ਵੀ ਬਾਈ ਹੋਰਾਂ ਨੇ ਪੁਆਇੰਟ ਵਗੈਰਾ ਨੇ ਜਿਹੜੇ ਏਸੀ ਵਗੈਰਾ ਤੇ ਰੱਖੇ ਆ।
ਜੀ।
ਤੇ ਇੱਕ ਚੀਜ਼ ਹੋਰ ਆ ਬਾਈ, ਜਿਹੜਾ ਤੁਸੀਂ ਏਰੀਆ ਜੋ ਨਵਾਂ ਜੋੜਿਆ, ਹੁਣ ਇਹਦੇ 'ਚ ਆਪਾਂ ਬੈਸਟ ਆਪਸ਼ਨ ਦਿਖਾਉਣੇ, ਜਿਵੇਂ ਇੱਥੇ ਵਿੰਡੋ ਆ ਗਈ, ਇਹ ਤੁਹਾਡਾ ਡਾਈਨਿੰਗ ਏਰੀਆ ਹੋ ਗਿਆ ਨਾ, ਡਾਈਨਿੰਗ ਏਰੀਆ ਤੌਰ ਤੇ ਆਪਾਂ ਯੂਜ਼ ਕਰ ਸਕਦੇ ਹਾਂ।
ਜੀ। ਜੀ।
ਇੱਥੋਂ ਬਾਈ ਗੇਟ ਦੇ ਉੱਤੇ ਨਿਗਾਹ ਬਾਈ ਦੀ, ਕਿਚਨ ਦੇ ਵਿੱਚ ਆਪਾਂ ਕੰਮ ਕਰ ਰਹੇ ਹਾਂ, ਕੋਈ ਵੈਸੇ ਆਪਾਂ ਨੂੰ ਨੌਕ ਕਰਦਾ ਗੇਟ ਨੂੰ ਪਤਾ ਲੱਗ ਜੂਗਾ ਨਾ। ਆਪਾਂ ਹੋਰ ਆਪਸ਼ਨ ਦੀ ਜੇ ਆਪਾਂ ਗੱਲ ਕਰੀਏ, ਆਪਣੇ ਯੂਜ਼ ਕਰਨ ਵਾਸਤੇ ਪਹਿਲਾਂ ਵੀ ਕਮਰੇ ਹੈਗਾ, ਕੁਛ ਕੁ ਤੁਸੀਂ ਬੈੱਡਰੂਮ ਖੁੱਲਾ ਰੱਖਿਆ, ਕਿਚਨ ਆਪਾਂ ਦਿਖਾਈ ਦਿੱਤਾ, ਬਹੁਤ ਖੁੱਲੇ ਏਰੀਆ 'ਚ ਬਣੀ ਹੋਈ ਹੈ।
ਜੀ।
ਹੋਰ ਕੀ ਕੀ ਨਵਾਂ ਇਹਦੇ 'ਚ ਕੁਛ ਕਰਨ ਦੀ ਕੋਸ਼ਿਸ਼ ਕੀਤੀ ਵੀ ਵਧੀਆ ਯੂਜ਼ੇਬਲ ਹੋਵੇ ਚੀਜ਼?
ਜੀ, ਹੋਰ ਆਪਣੇ ਇੱਕ ਆਹ ਜੀ ਸਾਹਮਣੇ ਝੋਪੜੀ ਸੀ ਆਪਣੀ, ਉਹ।
ਅੱਛਾ, ਜਿਹੜੀ ਫਰੰਟ ਦੇ ਉੱਤੋਂ ਨਜ਼ਰ ਆਉਂਦੀ ਹੈ।
ਹਾਂਜੀ ਹਾਂਜੀ।
ਠੀਕ ਹੈ ਬਾਈ,
ਤਾਂ ਉਹ ਨੀਚੇ ਇੱਦਾਂ ਹੀ ਚਲੀ ਜਾਣੀ ਸੀ ਜਗ੍ਹਾ, ਤਾਂ ਆਪਾਂ ਉਹਨਾਂ ਨੂੰ ਕਿਹਾ ਕਿ ਇੱਥੇ ਵੀ ਬਣਾ ਦਿਓ ਵੀ ਆਪਣਾ ਦਾ as a store room.
ਠੀਕ ਹੈ, ਵੀ ਦਬਕਾ ਬਣਾ ਦਿਓ, Store room ਦੀ ਤੌਰ ਤੇ ਵਰਤ ਸਕਦੇ ਹੋ। ਤੇ ਬਾਈ ਇੱਕ ਕਮਰੇ ਜਿੰਨੀ ਜਗ੍ਹਾ ਬਾਈ ਉਹਨਾਂ ਨੂੰ ਤੁਸੀਂ ਬਾਹਰੋਂ ਦੇਖ ਸਕਦੇ ਹੋ ਐਲੀਵੇਸ਼ਨ ਦੇ ਉੱਤੇ, ਤੇ ਜਿਹੜੀ ਬਾਹਰ ਝੋਪੜੀ ਜਿਹੀ ਬਣਾਈ ਹੋਈ ਹੈ ਉਹਨੂੰ ਬਾਈ ਅੰਦਰੋਂ ਵੀ ਯੂਜ਼ ਕਰਨ ਵਾਸਤੇ ਬਾਈ ਉਹਨਾਂ ਨੇ ਵਿੰਡੋ ਦਿੱਤੀ, ਕੋਈ ਵੀ ਸਮਾਨ ਬਾਈ ਇੱਥੇ ਰੱਖ ਸਕਦੇ ਹੋ ਹਨਾ।
ਜੀ। ਹਾਂ, ਦਸ ਬਾਏ ਬਾਰਾਂ ਦੀ ਹੈ ਇਹ।
ਸਟੋਰ ਦਸ ਬਾਈ ਬਾਰਾਂ ਦਾ ਬਾਈ ਇੱਕ ਸਟੋਰ ਰੂਮ ਹੁੰਦਾ, ਇਹ ਚੀਜ਼ ਵਰਤੋਂ ਚ ਲਿਆਂਦੀ ਹੈ ਬਾਈ ਉਹਨਾਂ ਨੇ। ਤੇ ਬਾਈ ਹੁਣ ਆਪਾਂ ਹੋਰ ਦਿਖਾਈਏ ਏਰੀਆ।
ਜੀ।
ਇਹ ਆਪਣਾ ਹੋ ਗਿਆ ਜੀ ਐਂਟਰੀ ਵਾਲਾ ਏਰੀਆ, ਉਧਰ ਕਿਚਨ ਦਿਖਾਤਾ, ਤੇ ਬੈੱਡਰੂਮ ਆ ਗਿਆ ਬਾਈ ਇੱਧਰ।
ਹਾਂਜੀ।
ਬਾਈ ਕਿੰਨੇ ਬਾਈ ਕਿੰਨੇ ਦੀ ਟਾਇਲ ਲਾਈ ਇਹਦੇ ਚ?
ਇਹ ਲੱਗੀ ਆਪਣੀ ਬੱਤੀ ਚੌਂਹਠ।
ਬੱਤੀ ਚੌਂਹਠ, ਬਹੁਤ ਸੋਹਣਾ ਡਿਜ਼ਾਈਨ ਲਾਇਆ, ਰੇਸ਼ੇ ਵਗੈਰਾ ਤੁਸੀਂ ਦੇਖ ਸਕਦੇ ਹੋ ਮਿਲਦੇ ਆ ਬਾਈ।
ਜੀ।
ਇੱਕ ਬਾਈ ਹੋਰ ਦਿਖਾ ਦਈਏ ਤੁਹਾਨੂੰ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਬਾਈ ਨੇ ਬਾਹਰੋਂ ਵੀ ਸਿੰਪਲ ਰੱਖਿਆ, ਵਾਈਟ ਕਲਰ ਦਾ ਕੰਬੀਨੇਸ਼ਨ ਹੈ, ਨਾਲ ਜਿਹੜਾ ਵੀ ਗੇਟਾਂ ਦਾ ਰੱਖਿਆ ਇੱਕ ਕਲਰ, ਤੇ ਅੰਦਰੋਂ ਵੀ ਬਾਈ ਸਿੰਪਲ ਸੋਬਰ ਰੱਖਿਆ ਨਾ ਤੁਸੀਂ।
ਜੀ।
ਤੇ ਬਾਈ ਇਹ ਕਿੰਨੇ ਕਿੰਨਾ ਸਾਈਜ਼ ਹੈ ਬੈੱਡਰੂਮ ਦਾ?
ਇਹ ਉੱਨੀ ਬਾਏ ਚੌਦਾਂ ਹੀ ਆਪਣਾ।
ਉੱਨੀ ਬਾਈ ਚੌਦਾਂ ਮਾਸਟਰ ਬੈੱਡਰੂਮ ਆ ਦੋਸਤੋ, ਉੱਨੀ ਬਾਈ ਚੌਦਾਂ ਦਾ।
ਜੀ।
ਡਾਊਨ ਸੀਲਿੰਗ ਇਹਦੇ 'ਚ ਵੀ ਹੋਈ ਹੋਈ ਹੈ, ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਹੋਇਆ। ਤੇ ਇਹਦੇ 'ਚ ਬਾਈ ਜਿਹੜੀ ਆਪਸ਼ਨ ਕਹਿੰਦੇ ਸੀ ਆਪਾਂ, ਜਿਵੇਂ ਬਾਹਰੋਂ ਕਿਚਨ ਦੇ ਵਿੱਚ ਸੀਗੀ ਵਿੰਡੋ ਰੱਖੀ ਹੋਈ ਸੀ, ਇਹ ਜਿਹੜਾ ਨਵਾਂ ਏਰੀਆ ਐਡ ਕੀਤਾ ਇਹਦੇ ਵਿੱਚ ਤੁਸੀਂ ਵਿੰਡੋ ਰੱਖੀ ਹੈ, ਆਪਣਾ ਗੇਟ ਸਾਹਮਣੇ, ਤਾਂ ਵਧੀਆ ਬੈਸਟ ਚੁਆਇਸ ਆ ਬਾਈ।
ਜੀ। ਹਾਂ, ਸਨਲਾਈਟ ਲਈ, ਹਾਂਜੀ।
ਤੇ ਹੋਰ ਬਾਈ ਇਹਦੇ 'ਚ ਅਟੈਚ
ਇਹ ਆਪਣਾ ਡਰੈਸਿੰਗ ਰੂਮ ਆ ਗਏ
ਡਰੈਸਿੰਗ ਏਰੀਆ ਅਟੈਚ ਹੈ ਦੋਸਤੋ, ਇਹ ਵੀ ਕਾਫੀ ਖੁੱਲਾ, ਤੇ ਨਾਲ ਵਾਸ਼ਰੂਮ।
ਤੇ ਵਾਸ਼ਰੂਮ।
ਵਾਸ਼ਰੂਮ ਦੇ ਵਿੱਚ ਵੀ ਬਾਈ ਤੁਸੀਂ ਟਾਇਲ ਦੀ ਵਧੀਆ ਆਪਸ਼ਨ ਰੱਖੀ ਆ ਨਾ, ਵਧੀਆ ਚੁਆਇਸ ਆ।
ਜੀ।
ਆਜੋ। ਤੇ ਇਹ ਕਿੰਨੇ ਬਾਈ ਕਿੰਨੇ ਦਾ ਤਿਆਰ ਕਰਾਇਆ ਬਾਈ?
ਇਹ ਅੱਠ ਬਾਏ ਬਾਰਾਂ ਦਾ ਜੀ ਆਪਣਾ।
ਅੱਠ ਬਾਈ ਬਾਰਾਂ ਦਾ।
ਜੀ, ਇੱਥੇ ਸ਼ੀਸ਼ਾ ਲੱਗਿਆ ਨਾ ਆਪਣੇ।
ਤੇ ਦੋਸਤੋ ਇੱਕ ਚੀਜ਼ ਤੁਹਾਨੂੰ ਦੱਸ ਦਈਏ, ਜਿਹੜੇ ਤਿੰਨ ਚਾਰ ਕਮਰੇ ਸੀਗੇ ਪਹਿਲਾਂ, ਉਹਦੇ ਵਿੱਚ ਬਾਈ ਹੋਰਾਂ ਨੇ ਜਿਹੜਾ ਹਜ਼ਾਰ ਬਾਰਾਂ ਸੌ ਏਰੀਆ ਜੋੜਿਆ, ਇਹ ਬਾਈ ਹੋਰਾਂ ਨੇ ਤਾਂ ਖੁੱਲਾ ਰੱਖਿਆ ਕਾਫੀ, ਹਰੇਕ ਵਾਸ਼ਰੂਮ ਵੀ ਖੁੱਲਾ, ਬੈੱਡਰੂਮ ਵੀ ਖੁੱਲਾ, ਕਿਚਨ ਵੀ ਖੁੱਲਾ। ਅਗਰ ਤੁਸੀਂ ਆਪਣੇ ਘਰ ਦੇ ਨਾਲ ਕੁਛ ਨਾ ਕੁਛ ਐਡ ਕਰਨਾ ਚਾਹੁੰਦੇ ਹੋ, ਤੁਹਾਡਾ ਸੱਤ ਅੱਠ ਸੌ ਏਰੀਆ ਨਾਲ ਵੀ ਬਹੁਤ ਸੋਹਣਾ ਡਿਜ਼ਾਈਨ ਬਣ ਸਕਦਾ ਨਾ ਬਾਈ।
ਜੀ।
ਥੋੜੇ ਥੋੜੇ ਕਮਰੇ ਘਟਾ ਲਓ, ਥੋੜਾ ਜਿਹਾ ਇਹਦਾ ਸਾਈਜ਼ ਘਟਾ ਸਕਦੇ ਹੋ ਤੁਸੀਂ।
ਹਾਂਜੀ।
ਵੈਸੇ ਖੁੱਲੇ ਕਿਸੇ ਦੀ ਆਪਸ਼ਨ ਹੁੰਦੀ ਹੈ ਵੀ ਆਪਾਂ ਖੁੱਲਾ ਰੱਖੀਏ ਨਾ।
ਜੀ।
ਹੋਰ ਬਾਈ ਇਹਦੇ ਬਾਰੇ ਮੰਨ ਕੇ ਚੱਲੋ ਜਿੱਦਾਂ ਡਿਜ਼ਾਈਨ ਕਰਵਾਇਆ, ਤੁਹਾਡੇ ਪਹਿਲੀ ਵਾਰੀ ਪਸੰਦ ਆ ਗਿਆ ਸੀ ਬਾਈ ਡਿਜ਼ਾਈਨ?
ਹਾਂਜੀ ਹਾਂਜੀ।
ਠੀਕ ਹੈ,
ਸਾਨੂੰ ਇੱਕ ਹੁੰਦਾ ਨਾ ਕਿ ਚੀਜ਼ ਵੀ ਮਨ ਨੂੰ ਜੱਚ ਜੇ ਵੀ ਇਹ ਉਹ ਪਹਿਲੀ ਵਾਰ ਚ ਜੱਚ ਗਈ ਸੀ।
ਹਾਂ ਠੀਕ ਹੈ ਬਾਈ, ਤੁਸੀਂ ਸੋਚਿਆ ਪਹਿਲਾਂ ਰੱਖਾਂਗੇ, ਏਰੀਆ 'ਚ ਸਾਨੂੰ ਚਾਹੀਦੀ ਹੈ ਜੀ ਕਿਚਨ, ਸਾਨੂੰ ਚਾਹੀਦੀ ਹੈ ਲੌਬੀ, ਸਾਨੂੰ ਇੱਕ ਬੈੱਡਰੂਮ ਚਾਹੀਦਾ, ਨਾਲ ਵਾਸ਼ਰੂਮ ਅਟੈਚ ਚਾਹੀਦਾ, ਵੀ ਉਹ ਬਣਾ ਕੇ ਦੇ ਦਿਓ।
ਜੀ। ਜੀ।
ਉਹ ਜਦੋਂ ਬਣਾ ਕੇ ਦਿੱਤਾ, ਨਾਲ ਦੀ ਨਾਲ ਜਿਹੜਾ ਫਰੰਟ ਐਲੀਵੇਸ਼ਨ ਉਹ ਤੁਹਾਡੇ ਪਸੰਦ ਆ ਗਿਆ।
ਹਾਂਜੀ।
ਠੀਕ ਆ ਬਾਈ, ਬੈਸਟ ਜਿਹੜੀ ਚੋਇਸ ਹੁੰਦੀ ਆ ਬਾਈ, ਜੇ ਪਹਿਲੀ ਵਾਰੀ ਵਧੀਆ ਲੱਗੇ ਨਾ, ਜਿਹੜੀ ਪਹਿਲੀ ਵਾਰੀ ਵਧੀਆ ਲੱਗੀ ਬਾਈ, ਲੱਗ ਗਈ ਹਨਾ।
ਜੀ।
ਤੇ ਬਹੁਤ ਸੋਹਣਾ ਡਿਜ਼ਾਈਨ ਕਰਵਾਇਆ ਬਾਈ ਘਰ ਬਾਈ ਹੋਰਾਂ ਨੇ, ਤੁਸੀਂ ਦੇਖ ਰਹੇ ਹੋ ਬਾਹਰੋਂ ਡਰੋਨ ਸ਼ਾਟ ਵੀ ਹੈ, ਤੁਸੀਂ ਦੇਖ ਰਹੇ ਹੋ ਐਲੀਵੇਸ਼ਨ ਬਹੁਤ ਸੋਹਣਾ, ਉਨਾ ਹੀ ਸੋਹਣਾ ਅੰਦਰੋਂ ਤਿਆਰ ਕਰਾਇਆ ਹੈਗਾ। ਤੇ ਹਜੇ ਕੰਮ ਬਾਈ ਸੇ ਚੱਲੀ ਜਾਂਦਾ ਹਨਾ ਬਾਈ?
ਜੀ।
ਤੇ ਹੋਰ ਲੱਕੜ ਵਗੈਰਾ ਦਾ ਕੰਮ ਵੀ ਕਰਵਾਉਣਾ ਹੋਊਗਾ।
ਹਾਂਜੀ।
ਇਦਾਂ ਦੀਆਂ ਕੋਠੀਆਂ, ਇਦਾਂ ਦੇ ਰੈਨੋਵੇਟ ਕੀਤੇ ਹੋਏ ਘਰ ਬਹੁਤ ਸੋਹਣੇ ਬਣਾਏ ਹੋਏ ਆਪਾਂ ਹਰ ਰੋਜ਼ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਤੇ ਆਪਣੇ Sukhmaan korala YouTube channel, Sukhmaan korala Facebook page ਤੇ Instagram page ਨੂੰ ਜ਼ਰੂਰ ਫੋਲੋ ਕਰ ਲਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।